170 ਗ੍ਰਾਮ ਦੁੱਧ ਦਿੱਤਾ ਜੀ ਸੈਕੰਡ ਪੋਜੀਸ਼ਨ। ਇਸ ਗਾਂ ਦਾ ਫਸਟ ਪੋਜੀਸ਼ਨ ਨਾਲੋਂ ਸਿਰਫ 1 ਕਿਲੋ 200 ਗ੍ਰਾਮ ਦਾ ਹੀ ਫਰਕ ਰਿਹਾ ਜੀ। ਤੇ ਸੈਕੰਡ ਪੋਜੀਸ਼ਨ ਗਗਨਦੀਪ ਸਿੰਘ ਬਰਾੜ, son of Satnam Singh Brar, ਇਹ ਖਾਟਾਂ ਤੋਂ ਬਾਈ ਜੀ, ਬਹੁਤ ਵਧੀਆ ਨੇ ਪਰਫਾਰਮ ਕੀਤਾ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ Chahal Dairy Farm YouTube ਤੇ Facebook page ਤੇ। ਅੱਜ ਦੀ ਵੀਡੀਓ ਦੇ ਵਿੱਚ ਬਈ ਆਪਾਂ ਨਾ ਤੁਹਾਨੂੰ ਮਿਲਕਿੰਗ ਦੇ ਵਿੱਚ ਜਿੱਤੀਆਂ ਹੋਈਆਂ ਵੈੜਾਂ ਦਿਖਾਉਣੇ ਆ। ਆਹ ਵਹਿੜ ਬਾਈ ਦੂਜੇ ਨੰਬਰ ਤੇ ਆਈ ਆ ਮਿਲਕਿੰਗ ਦੇ ਵਿੱਚ ਤੇ ਇਹਦਾ ਸਿਰਫ 150 ਤੇ 200 ਗ੍ਰਾਮ ਦਾ ਹੀ ਦੁੱਧ ਦਾ ਫਰਕ ਆ ਪਹਿਲੇ ਨੰਬਰ ਵਾਲੀ ਨਾਲੋਂ। ਸਿਰਫ 150 200 ਗ੍ਰਾਮ 100 ਗ੍ਰਾਮ ਹੀ ਘੱਟ ਹੈ ਦੁੱਧ ਪਹਿਲੇ ਨੰਬਰ ਵਾਲੀ ਨਾਲੋਂ।
ਇਹਦਾ ਬਾਈ ਸਿਰਫ 1 ਕਿਲੋ 2
ਤੇ ਇਹਨਾਂ ਦੀ ਸਪੈਸ਼ਲ ਇੰਟਰਵਿਊ ਵਗੈਰਾ ਵੀ ਆਪਾਂ ਕਰਾਂਗੇ ਵੀਰਾਂ ਦੀ, ਤੇ ਕੇਰਾਂ ਸਾਰੀ ਵੀਡੀਓ ਦੇਖੋ, ਪਰਿਵਾਰ ਦੀ ਬਈ ਖੁਸ਼ੀ ਚੈੱਕ ਕਰੋ। ਸਾਰਾ ਪਰਿਵਾਰ ਫੋਟੋ ਲਹਾਉਣ ਲਈ ਆਇਆ ਬਾਈ ਰਿੰਗ ਦੇ ਵਿੱਚ, ਤੇ ਬਹੁਤ ਸਾਲਾਂ ਦੀ ਮਿਹਨਤ ਆ ਬਾਈ ਵੀਰ ਦੀ। ਤੇ ਹੌਲੀ ਹੌਲੀ ਬੰਦਾ ਯਾਰ ਜਿਵੇਂ ਜਿਵੇਂ ਹਨਾ ਮੈਦਾਨ ਦੇ ਵਿੱਚ ਉਤਰਦਾ, ਉਵੇਂ ਉਵੇਂ ਹੀ ਸਿੱਖਦਾ, ਪਹਿਲਾਂ ਹਾਰਦਾ ਅਤੇ ਫਿਰ ਸਿੱਖਦਾ, ਫਿਰ ਸਿੱਖ ਸਿੱਖ ਕੇ ਬਰੀਡ ਦੇ ਵਿੱਚ ਹਰੇਕ ਕੰਮ ਦੇ ਵਿੱਚ ਸੁਧਾਰ ਲਿਆਉਂਦਾ ਅਤੇ ਫਿਰ ਕਿਤੇ ਜਾ ਕੇ ਬਈ ਉਹ ਜੇਤੂ ਬਣਦਾ। ਅਤੇ ਜਿੰਨੇ ਵੀ ਇਹ ਬੰਦੇ ਨੇ ਬਈ, ਕੋਈ ਵੀ ਪਹਿਲੀ ਵਾਰ ਜਾ ਕੇ ਨਹੀਂ ਜਿੱਤਦਾ, ਹੌਲੀ ਹੌਲੀ ਸਟਰਗਲ ਕਰਦਾ ਵੀ ਸਟਰਗਲ ਹਰੇਕ ਚੀਜ਼ 'ਚ ਚੱਲਦੀ ਹੈ। ਜਿਵੇਂ ਹੁਣ ਆਪਾਂ ਵੀਡੀਓ ਵੀ ਬਣਾਉਂਦੇ ਹਾਂ ਨਾ, ਆਪਣੀ ਵੀ ਹੌਲੀ ਹੌਲੀ ਸਟਰਗਲ ਚੱਲਦੀ ਆ। ਪਹਿਲਾਂ ਆਪਾਂ ਸਿੰਪਲ ਵੀਡੀਓ ਬਣਾਉਂਦੇ ਹਾਂ ਜਿਵੇਂ ਹੈ ਨਾ, ਫਿਰ ਹੌਲੀ ਹੌਲੀ ਆਪਣੇ ਕੰਟੈਂਟ ਨੇ ਜਿਹੜੇ ਵਾਇਰਲ ਵੀ ਹੁੰਦੇ ਨੇ ਅਤੇ ਆਪਾਂ ਸੋਹਣੇ ਬਣਾਉਣ ਲੱਗ ਜਾਂਦੇ ਹਾਂ ਅਤੇ ਜਾਣਕਾਰੀਆਂ ਆਪਾਂ ਨੂੰ ਹੋਰ ਆਉਣ ਲੱਗ ਜਾਂਦੀਆਂ ਨੇ। ਇਹ ਸਾਰੇ ਵੀਰਾਂ ਦੀ ਸਟਰਗਲ ਹੈ ਬਾਈ, ਅਤੇ ਲਾਇਕ ਕਮੈਂਟ ਇਹਨਾਂ ਨੂੰ ਚੰਗੇ ਜਿਹੇ ਕਰਿਆ ਕਰਿਓ, ਮੋਟੀਵੇਸ਼ਨ, ਤਾਂ ਕਿ ਹੋਰ ਵੀ ਹੈ ਨਾ ਨਵੇਂ ਜਵਾਕਾਂ ਨੂੰ ਮਿਹਨਤ ਦਾ ਇਹਦਾ ਉਹ ਹੋਵੇ ਜਾਨਵਰਾਂ ਦੇ ਵਿੱਚ ਅਤੇ ਰੁਚੀ ਹੋਵੇ, ਅਤੇ ਉਹ ਵੀ ਹੈ ਨਾ ਮੁਕਾਬਲੇ ਦੇ ਵਿੱਚ ਰਿੰਗਾਂ ਦੇ ਵਿੱਚ ਆਪਣੇ ਆਪਣੇ ਪਸ਼ੂ ਲੈ ਕੇ ਆਉਣ। ਜੇ ਕਿਸੇ ਦਾ ਹਾਰਦਾ ਵੀ ਆ ਬਾਈ ਤਾਂ ਉਹਨੂੰ ਨੈਗੇਟਿਵ ਕਮੈਂਟ ਨਾ ਕਰੋ, ਉਹਨੂੰ ਹੌਸਲੇ ਵਾਲੇ ਕਰੋ ਤਾਂ ਕਿ ਉਹ ਅਗਲੀ ਵਾਰ ਵਧੀਆ ਤਿਆਰੀ ਨਾਲ ਰਿੰਗ 'ਚ ਆ ਸਕੇ। ਅਤੇ ਆਹ ਦੇਖੋ ਵੀਰਾਂ ਦੀ ਪਹਿਲੇ ਨੰਬਰ 'ਤੇ ਆਈ ਆ ਬਾਈ, ਅਤੇ ਇਹਨਾਂ ਨਾਲ ਆਪਾਂ ਗੱਲਬਾਤ ਕਰਕੇ ਵੀਡੀਓ ਵੀ ਆਪਣੇ ਚੈਨਲ 'ਤੇ ਪਾਈਆਂ ਹੋਈਆਂ ਨੇਗੀਆਂ, ਉਹ ਸਾਰੀਆਂ ਜਾ ਕੇ ਤੁਸੀਂ ਚੈੱਕ ਕਰ ਲਿਓ ਵੀ ਕਿੰਨਾ ਦੁੱਧ ਕੱਢਿਆ, ਕੀ ਰਿਕਾਰਡ ਨੇਗੇ ਅਤੇ ਕਿਹੜੇ ਫਾਰਮ ਤੋਂ ਆਏ ਸੀ ਵੀਰ, ਅਤੇ ਸਾਰੇ ਉਹ ਆਪਾਂ ਪਾਈਆਂ ਨੇ। ਅਤੇ ਹੁਣ ਬਾਈ ਸਾਰੀਆਂ ਵੈੜਾਂ ਤੁਹਾਨੂੰ ਦਿਖਾਉਣੇ ਆ, ਪਹਿਲੇ ਨੰਬਰ ਵਾਲੀ, ਦੂਜੇ ਵਾਲੀ ਅਤੇ ਤੀਜੇ ਵਾਲੀ। ਅਤੇ ਵਧੀਆ ਦੇਖੀ ਚੱਲਿਓ, ਚੰਗੇ ਕਮੈਂਟ ਕਰਿਓ ਅਤੇ ਵੀਡੀਓ ਲਾਇਕ ਜ਼ਰੂਰ ਕਰ ਦਿਆ ਕਰਿਓ। ਅਤੇ ਜਗਰਾਉਂ ਮੇਲਾ ਆਉਣ ਵਾਲਾ ਬਾਈ ਹੁਣ 7, 8, 9 ਫਰਵਰੀ ਦਾ, ਅਤੇ ਆਪਣੇ ਚੈਨਲ 'ਤੇ ਉਹਦੀਆਂ ਸਾਰੀਆਂ ਵੀਡੀਓ ਆਉਣਗੀਆਂ।
ਆਹ ਬਈ।
ਮਿਲਕਿੰਗ ਦੇ ਵਿੱਚ ਨਾ ਪਹਿਲੇ, ਦੂਜੇ ਤੇ ਤੀਜੇ ਨੰਬਰ 'ਚ ਆਈਆਂ ਨੇਗੀਆਂ। ਜਿਹੜੀ ਇੱਧਰ ਚਿੱਟੀ ਵੈੜ ਹੈ ਨੇ 64 ਕਿੱਲੋ ਤੋਂ ਪਲੱਸ ਦੁੱਧ ਕੱਢਿਆ ਅਤੇ ਪਹਿਲਾ ਨੰਬਰ ਹਾਸਲ ਕੀਤਾ। ਜਿਹੜੀ ਬਾਈ ਦੂਜੇ ਨੰਬਰ 'ਤੇ ਆਈ ਹੈਗੀ, ਉਹਦਾ ਬਾਈ 150 200 ਗ੍ਰਾਮ ਦਾ ਹੀ ਫਰਕ ਹੈਗਾ। ਅਤੇ ਇਹਨਾਂ ਦੀ ਇੰਟਰਵਿਊ ਸਪੈਸ਼ਲ ਆਪਾਂ ਨੇ ਆਪਣੇ ਚੈਨਲ 'ਤੇ ਪਾਈ ਆ, ਕਿਸੇ ਵੀ ਚਾਹਵਾਨ ਵੀਰ ਨੇ ਪੂਰੀ ਇੰਟਰਵਿਊ ਸੀਮਨ ਵਗੈਰਾ ਤੋਂ ਸਾਰੀ ਸੁਣਨੀ ਆ ਤਾਂ ਆਪਣੇ ਚੈਨਲ 'ਤੇ ਜਾ ਕੇ ਵੀਡੀਓ ਦੇਖ ਸਕਦਾ। ਧੰਨਵਾਦ ਜੀ।